ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ 12 6.5 ਟਰਾਲਾ ਜੀ, ਫੁੱਲ ਮੋਡੀਫਾਈ ਤਿਆਰ ਖੜ੍ਹਿਆ ਜੀ, ਜਿਹਦੇ ਵਿੱਚ ਮੱਛੀ ਹੁੱਕ ਜੀ, 3.5 ਇੰਚੀ ਹੁੱਕ ਇਹਦੇ ਵਿੱਚ ਪਾਈ ਹੋਈ ਜੀ, ਠੀਕ ਹੈ ਜੀ। 2 ਫੁੱਟ ਬਾਡੀ, 2.5 ਫੁੱਟ ਬੈੱਡ ਜੀ। ਬਾਕੀ ਚੈੱਕ ਕਰ ਸਕਦੇ, 10 ਨਟੀ ਹੱਬ, ਠੀਕ ਹੈ ਜੀ। ਟਾਇਰ 50 ਪੈਸੇ ਜੀ, ਜਿਹਦੇ ਵਿੱਚ 6 mm ਦਾ ਫਰਸ਼ ਜੀ, ਨੀਲੇ ਕਲਰ ਦੇ ਵਿੱਚ ਜੀ ਇਹ trolley, ਫਾਰਮ 60 ਵਾਲਾ ਕਲਰ ਹੈ ਜੀ, ਠੀਕ ਹੈ ਜੀ। 6 mm ਦਾ ਫਰਸ਼ ਜੀ, ਜਹਾਜ਼ੀ ਫਰਸ਼ ਹੈਗਾ, ਚੈੱਕ ਕਰ ਸਕਦੇ ਜੀ। 5 ਇੰਚ ਹਿੱਸਾ ਜੀ ਇਹਦਾ, 50 ਪੈਸੇ ਟਾਇਰ ਨੇ। ਦੋ ਫਾਰ ਡਾਲਾ ਗਾ, ਡਾਲਾ ਚੈੱਕ ਕਰ ਸਕਦੇ ਹੋ ਵੀ, ਦੋ ਫਾਰ ਡਾਲਾ ਗਾ, ਕਲਰ ਚੈੱਕ ਕਰ ਸਕਦੇ ਹੋ ਵੀ। ਬਾਕੀ ਟੂਲ ਟਾਲ ਓਕੇ ਐਨ ਬਿਲਕੁਲ ਗੱਲਬਾਤ ਜੀ, ਚੈੱਕ ਕਰ ਸਕਦੇ ਜੀ, ਬਿਲਕੁਲ ਸਾਫ trolley ਜੀ, ਕਰੋ ਜੀ ਚੈੱਕ। 12 6.5 ਦੇ ਟਰਾਲਾ ਜੀ, ਫੁੱਲ ਮੋਡੀਫਾਈ ਜੀ, ਮੱਛੀ ਹੁੱਕ ਦੇ ਵਿੱਚ 3.5 ਇੰਚੀ ਹੁੱਕ ਪਈ ਹੋਈ ਜੀ, 2 ਫੁੱਟੀ ਬਾਡੀ, 2.5 ਫੁੱਟ ਬੈੱਡ ਜੀ, ਲੇਜ਼ਰ ਕਟਿੰਗ ਦੇ ਵਿੱਚ, ਲੇਜ਼ਰ ਕਟਿੰਗ ਦੇ ਵਿੱਚ 10 ਨਟੀ ਹੱਬ ਜੀ, 50 ਪੈਸੇ ਟਾਇਰ, 6 mm ਦਾ ਫਰਸ਼ ਜੀ, ਦੋ ਫਾਰ ਡਾਲਾ ਜੀ ਇਹਦਾ, ਦੋ ਫਾਰ ਡਾਲਾ, ਬਿਲਕੁਲ ਓਕੇ trolley ਜੀ, ਟਮਾਟਰੀ ਕਲਰ ਦੇ ਵਿੱਚ, ਜਿਹਦੇ ਵਿੱਚ ਫੁੱਲ ਮੋਡੀਫਾਈ ਹੈ ਜੀ। 25 ਟਨ ਦਾ ਜੈਕ ਜੀ, 25 ਟਨ ਦਾ ਜੈਕ ਹੈਗਾ, ਦੇਖ ਸਕਦੇ ਹੋ ਤੁਸੀਂ, ਫੁੱਲ ਮੋਡੀਫਾਈ ਟਰਾਲਾ ਜੀ। ਨੀਲੇ ਕਲਰ ਦੇ ਵਿੱਚ 12 6.5 ਟਰਾਲਾ ਜੀ, 3.5 ਇੰਚੀ ਹੁੱਕ ਪਾਈ ਹੋਈ ਮੱਛੀ ਹੁੱਕ ਦੇ ਵਿੱਚ, 2 ਫੁੱਟ ਬਾਡੀ, 2.5 ਫੁੱਟ ਬੈੱਡ ਜੀ, ਲੇਜ਼ਰ ਕਟਿੰਗ ਦੇ ਵਿੱਚ, 45 ਪੈਸੇ ਟਾਇਰ ਜੀ, 10 ਨਟੀ ਹੱਬ ਜੀ, 6 mm ਦਾ ਫਰਸ਼, 25 ਟਨ ਦਾ ਜੈਕ ਜੀ। ਕਿਸੇ ਵੀ ਤਰ੍ਹਾਂ ਦਾ ਟਰਾਲਾ ਆਪਾਂ ਨੇ ਖਰੀਦਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਪਿੰਡ ਸੌਂਦੇਵਾਲ, ਰਾਜਗੜ੍ਹ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਜੀ। ਕਿਸੇ ਵੀ ਤਰ੍ਹਾਂ ਦਾ ਟਰਾਲਾ ਲੈਣਾ ਹੋਵੇ, 13 6 ਟਰਾਲਾ, 13 7 ਟਰਾਲਾ, 14 ਫੁੱਟਾ ਜੀ, 15 ਫੁੱਟਾ, 16 ਫੁੱਟਾ ਜੀ। ਬਾਕੀ ਜਿਹੋ ਜਿਹਾ ਟਰਾਲਾ ਤਿਆਰ ਕਰਵਾਉਣਾ ਸਾਡੇ ਨਾਲ ਕਨੈਕਟ ਕਰ ਸਕਦਾ। 98553 ਜੀ 42203 ਜੀ, 95926 02155 ਜੀ। ਹਰੇਕ ਤਰ੍ਹਾਂ ਦਾ ਟਰਾਲਾ ਮਿਲੂਗਾ ਜੀ। ਪਿੰਡ ਸੌਂਦੇਵਾਲ, ਰਾਜਗੜ੍ਹ ਜੀ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਜੀ। ਨੰਬਰ ਫੇਰ ਦੁਬਾਰਾ ਤੋਂ ਬੋਲ ਦਿੰਦੇ ਹਾਂ, 98553 ਜੀ 42203 ਜੀ, 95926 02155 ਜੀ। ਸਾਡੇ ਨਾਲ ਕੰਟੈਕਟ ਕਰ ਸਕਦੇ ਜੀ।